ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਇਹ ਅਥਾਹ ਲਹਿਰਾਂ ਦਾ ਜਿਹੜਾ ਸਮੁੰਦਰ ਹੈ, ਸੰਸਾਰ ਰੂਪੀ, ਬੜਾ ਭਾਰੀ। ਲਹਿਰਾਂ ਕੀ ਹੁੰਦੀਆਂ ਨੇ? ਜੈਸੇ ਤੁਸੀਂ ਬਾਹਰ ਦੇਖਦੇ ਹੋ, ਜਦ ਜਲ ਕਿਸੇ ਛੱਪੜ ਦਾ, ਟੋਭੇ ਦਾ ਟਿਕਿਆ ਹੋਇਆ ਹੋਵੇ, ਵਾਯੂ ਆਵੇ, ਲਹਿਰਾਂ ਚੱਲ ਜਾਂਦੀਆਂ ਨੇ। ਤੇ ਫਿਰ ਜਦ ਵਾਯੂ ਬੰਦ ਹੋ ਜਾਏ, ਉਹ ਟਿਕ ਜਾਂਦਾ। ਸਾਡੇ ਅੰਦਰ ਜਿਤਨੀਆਂ ਵੀ ਵਾਸ਼ਨਾ ਨੇ, ਕਾਮਨਾ ਨੇ, ਇਹ ਲਹਿਰਾਂ ਚੱਲਦੀਆਂ ਨੇ। ਸਾਡੇ ਅੰਦਰ ਜਿਤਨੀਆਂ ਵੀ ਵਾਸ਼ਨਾ ਨੇ, ਕਾਮਨਾ ਨੇ, ਇਹ ਲਹਿਰਾਂ ਚੱਲਦੀਆਂ ਨੇ। ਜਦ ਇਹ ਆਉਂਦੀ ਹੈ ਵਾਯੂ, ਤਾਂ ਸਾਡੇ ਜਿਹੜੇ ਖਿਆਲ ਨੇ, ਉਹ ਉਸੇ ਤਰ੍ਹਾਂ ਹੀ ਹੋ ਜਾਂਦੇ ਨੇ। ਉਹ ਜਿਹੜਾ ਅੰਦਰ ਚੇਤਨ ਆਤਮਾ ਸੀ ਪਰਿਪੂਰਨ, ਉਹਦੇ ਵਿੱਚ ਇਕਾਗਰਤਾ ਨਾ ਹੋਈ। ਉਹ ਜਿਹੜਾ ਅੰਦਰ ਚੇਤਨ ਆਤਮਾ ਸੀ ਪਰਿਪੂਰਨ, ਉਹਦੇ ਵਿੱਚ ਇਕਾਗਰਤਾ ਨਾ ਹੋਈ। ਇਕਾਗਰਤਾ ਹੁੰਦੀ ਹੈ ਸਾਰੇ ਖਿਆਲਾਂ ਦਾ ਬੰਦ ਹੋ ਜਾਣਾ। ਇਕਾਗਰਤਾ ਹੁੰਦੀ ਹੈ ਸਾਰੇ ਖਿਆਲਾਂ ਦਾ ਬੰਦ ਹੋ ਜਾਣਾ। ਉਹ ਇਕਾਗਰਤਾ ਇੱਕੋ ਨਾਲ ਹੋਵੇ, ਉਹ ਇਕਾਗਰਤਾ ਇੱਕੋ ਨਾਲ ਹੋਵੇ। ਮਨ ਦੇ ਅੱਗੇ, ਬਿਰਤੀ ਦੇ ਅੱਗੇ ਇੱਕੋ ਹੀ ਹੋਵੇ, ਹੋਰ ਨਾ ਕੋਈ ਹੋਵੇ। ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ। ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਏਕੋ ਏਕ ਏਕ ਹਰ ਆਪ, ਪੂਰਨ ਪੂਰ ਰਹਿਓ ਪ੍ਰਭ ਵਿਆਪ।
ਅਨਿਕ ਵਿਸਤਾਰ ਏਕ ਤੇ ਭਏ, ਏਕ ਅਰਾਧ ਪਰਾਛਤ ਗਏ। ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਬਸ ਜਿਤਨਾ ਆ ਬਦਲੇ, ਪਰ ਇੱਕ ਨਹੀਂ ਬਦਲੇਗਾ। ਉਸੇ ਦਾ ਜਾਪ, ਉਸੇ ਦਾ ਸਿਮਰਨ, ਉਹੀ ਤਿੰਨਾਂ ਕਾਲਾਂ ਦੇ ਵਿੱਚ ਵਿਆਪਕ, ਪਰ ਇਹਦੀ ਬਿਰਤੀ ਇੱਕ ਦੇ ਆਕਾਰ ਹੋ ਜਾਏ। ਜਿਤਨਾ ਆ ਬਦਲੇ ਦ੍ਰਿਸ਼, ਪਰ ਇੱਕ ਨਹੀਂ ਬਦਲੇਗਾ। ਉਸੇ ਦਾ ਜਾਪ, ਉਸੇ ਦਾ ਸਿਮਰਨ, ਉਹੀ ਤਿੰਨਾਂ ਕਾਲਾਂ ਦੇ ਵਿੱਚ ਵਿਆਪਕ, ਪਰ ਇਹਦੀ ਬਿਰਤੀ ਇੱਕ ਦੇ ਆਕਾਰ ਹੋ ਜਾਏ, ਉਹਨੂੰ ਏਕਾ ਕਹਿੰਦੇ ਨੇ। ਉਹ ਇੱਕ ਕੌਣ ਹੈ? ਇੱਕ ਕੌਣ ਹੈ? ਉਹ ਗੁਰੂ ਸਾਹਿਬ ਕਹਿੰਦੇ ਨੇ, ਏਕਮ ਏਕੰਕਾਰ ਨਿਰਾਲਾ। ਏਕਮ ਏਕੰਕਾਰ ਨਿਰਾਲਾ, ਅਮਰ ਅਜੂਨੀ ਜਾਤ ਨਾ ਜਾਲਾ, ਅਗੰਮ ਅਗੋਚਰ ਰੂਪ ਨਾ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਉਹ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਇੱਕ ਹੈ। ਈਸ਼ਵਰः ਸਰਵਭੂਤਾਨਾਂ ਹਿਰਦਿ ਦੇਸ਼ੇ ਅਰਜੁਨ ਤਿਸ਼ਠਤੀ। ਭ੍ਰਾਮਯਨ ਸਰਵਭੂਤਾਨੀ ਯੰਤਰਾਰੂੜ੍ਹਾਨੀ ਮਾਯਯਾ। ਇਹ ਗੀਤਾ ਦੇ ਵਿੱਚ ਆਉਂਦਾ ਹੈ। ਭਗਵਾਨ ਕ੍ਰਿਸ਼ਨ ਕਹਿੰਦੇ ਕਿ ਉਹ ਸਾਰਿਆਂ ਦੇ ਵਿੱਚ ਇੱਕ ਹੈ। ਖੇਤਰਗਿੰ ਚਾਪਿ ਮਾਮ ਵਿੱਧੀ ਸਰਵ ਖੇਤਰੇਸ਼ੁ ਭਾਰਤ। ਖੇਤਰ ਖੇਤਰਗਯੋਰਗਿਆਨੰ ਯੱਤੱਜਗਿਆਨੰ ਮਤੰ ਮਮ। ਵੀ ਉਹ ਖੇਤਰਗਿ ਇੱਕ ਹੈ। ਖੇਤਰਗਿੰ ਚਾਪਿ ਮਾਮ ਵਿੱਧੀ ਸਰਵ ਖੇਤਰੇਸ਼ੁ ਭਾਰਤ। ਉਹ ਸਾਰੇ ਸਰੀਰਾਂ ਦੇ ਵਿੱਚ ਹੈ। ਉਹ ਖੇਤਰਗਿ ਇੱਕ ਹੈ ਤੇ ਉਹ ਸਾਰੇ ਸਰੀਰਾਂ ਦੇ ਵਿੱਚ ਹੈ। ਦੁਨੀਆ ਦੇ ਵਿੱਚ ਜਿਤਨੇ ਮਹਾਪੁਰਸ਼ ਆਏ, ਕੋਈ ਪ੍ਰੇਮਾ ਭਗਤੀ ਨੂੰ ਲੈ ਕੇ ਆਇਆ, ਕੋਈ ਗਿਆਨ ਨੂੰ ਲੈ ਕੇ ਆਇਆ, ਕੋਈ ਯੋਗ ਨੂੰ ਲੈ ਕੇ ਆਇਆ, ਕੋਈ ਸਿਮਰਨ ਨੂੰ ਲੈ ਕੇ ਆਇਆ। ਤੇ ਭਗਵਾਨ ਕ੍ਰਿਸ਼ਨ ਨੇ ਗੀਤਾ 'ਚ ਇੱਕ ਜਗ੍ਹਾ ਕਿਹਾ ਕਿ ਤੂੰ ਹੋਰ ਦੇ ਅੱਗੇ ਅਰਦਾਸ ਨਾ ਕਰੀਂ, ਤੂੰ ਹੋਰ ਦੇ ਅੱਗੇ ਅਰਦਾਸ ਨਾ ਕਰੀਂ, ਤੂੰ ਮੇਰੇ ਅੱਗੇ ਅਰਦਾਸ ਕਰ। ਭਗਵਾਨ ਕਹਿੰਦਾ ਵੀ ਤੂੰ ਮੇਰੇ ਅੱਗੇ ਅਰਦਾਸ ਕਰ। ਸਰਵ ਧਰਮਾਨ ਪਰਿਤਿਅਜਯ ਮਾਮ ਏਕੰ ਸ਼ਰਣੰ ਵ੍ਰਜ, ਅਹੰ ਤਵਾ ਸਰਵ ਪਾਪੇਭਿਓ ਮੋਕਸ਼ਯਿਸ਼ਾਮਿ ਮਾ ਸ਼ੁਚଃ। ਕਿ ਮੈਂ ਤੇਰੀ ਮੋਕਸ਼ ਕਰੂੰ ਤੇ ਮੈਂ ਤੇਰੇ ਪਾਪ ਕੱਟੂੰ। ਉਹ ਇਸ ਲਕਸ਼ ਨੂੰ ਲੈ ਕੇ ਹੀ ਕਹਿੰਦਾ, ਉਹ ਸਰੀਰ ਨੂੰ ਲੈ ਕੇ ਨਹੀਂ ਕਹਿੰਦਾ, ਉਹ ਆਤਮਾ ਨੂੰ ਲੈ ਕੇ ਕਹਿੰਦਾ ਹੈ। ਇਸ ਕਰਕੇ ਜਿਹੜਾ ਬੁੱਧੀ ਵਿੱਚ ਸਥਿਤ ਹੋ ਕੇ, ਬੁੱਧੀ ਨੂੰ ਜਾਣ ਕੇ ਚਾਨਣ ਕਰਨੇ ਵਾਲਾ ਬੁੱਧੀ ਰੂਪੀ ਗੁਫਾ 'ਚ ਬੈਠਾ ਹੈ, ਉਹ ਬੁੱਧੀ ਰੂਪੀ ਗੁਫਾ ਦੇ ਵਿੱਚ ਬੈਠਾ ਆਤਮਾ, ਉਹ ਦ੍ਰਸ਼ਟਾ, ਗਿਆਤਾ, ਸਾਖੀ, ਇਹ ਸਾਰੇ ਉਹਦੇ ਹੀ ਨਾਮ ਨੇ। ਤੇ ਉਹੀ ਵਿਆਪਕ ਪਰਿਪੂਰਨ ਪਰਮੇਸ਼ਰ ਹੈ। ਭਗਵਾਨ ਕ੍ਰਿਸ਼ਨ ਕਹਿੰਦੇ ਬਈ ਮੈਂ ਤੇਰੀ ਮੋਕਸ਼ ਕਰੂੰ ਤੇ ਮੈਂ ਤੇਰੇ ਪਾਪ ਕੱਟੂੰ। ਉਹ ਇਸ ਲਕਸ਼ ਨੂੰ ਲੈ ਕੇ ਹੀ ਕਹਿੰਦਾ, ਉਹ ਸਰੀਰ ਨੂੰ ਲੈ ਕੇ ਨਹੀਂ ਕਹਿੰਦਾ, ਉਹ ਆਤਮਾ ਨੂੰ ਲੈ ਕੇ ਕਹਿੰਦਾ। ਇਸ ਕਰਕੇ ਜਿਹੜਾ ਬੁੱਧੀ ਵਿੱਚ ਸਥਿਤ ਹੋ ਕੇ, ਬੁੱਧੀ ਨੂੰ ਜਾਣ ਕੇ ਚਾਨਣ ਕਰਨੇ ਵਾਲਾ ਬੁੱਧੀ ਰੂਪੀ ਗੁਫਾ 'ਚ ਬੈਠਾ ਹੈ, ਉਹ ਬੁੱਧੀ ਰੂਪੀ ਗੁਫਾ 'ਚ ਬੈਠਾ ਉਹ ਆਤਮਾ, ਉਹ ਦ੍ਰਸ਼ਟਾ, ਗਿਆਤਾ, ਸਾਖੀ, ਇਹ ਸਾਰੇ ਉਹਦੇ ਹੀ ਨਾਮ ਨੇ। ਉਹੀ ਵਿਆਪਕ ਪਰਿਪੂਰਨ ਪਰਮੇਸ਼ਰ ਹੈ। ਉਹਦਾ ਸਿਮਰਨ, ਹੇ ਪਰਮੇਸ਼ਰ, ਤੈਂ ਮੈਨੂੰ ਦਿੱਤਾ ਹੈ। ਉਹਦਾ ਸਿਮਰਨ, ਹੇ ਪਰਮੇਸ਼ਰ, ਤੈਂ ਮੈਨੂੰ ਦਿੱਤਾ ਹੈ। ਤੇ ਗਰਭ ਦੇ ਵਿੱਚੋਂ ਤੈਂ ਮੈਨੂੰ ਸਿਮਰਨ ਦੇ ਨਾਲ ਕੱਢਿਆ ਹੈ। ਇਹ ਤੁਸੀਂ ਹੁਣ ਆਪਣੇ ਅੰਦਰ ਖਿਆਲ ਕਰੋ, ਵਿਚਾਰ ਕਰੋ ਬਈ ਜਦ ਤੁਹਾਡਾ ਮਨ ਇੱਕ ਥਾਂ ਟਿਕਿਆ ਹੋਇਆ ਹੋਵੇ, ਚਾਹੇ ਕਿਸੇ ਵੀ ਵਸਤੂ ਵਿੱਚ ਟਿਕਿਆ ਹੋਵੇ, ਤਾਂ ਦੂਜੇ ਖਿਆਲ ਉਦੋਂ ਤੁਹਾਡੇ ਕੋਲ ਨਹੀਂ ਆਉਣਗੇ।
ਇਹ ਆਪਣੇ ਅੰਦਰ ਵਿਚਾਰ ਕਰ ਲਿਓ। ਜਾਂ ਤੁਹਾਡਾ ਮਨ ਇੱਕ ਥਾਂ ਟਿਕਿਆ ਹੋਇਆ ਹੋਵੇ, ਚਾਹੇ ਕਿਸੇ ਵੀ ਵਸਤੂ ਵਿੱਚ ਟਿਕਿਆ ਹੋਵੇ, ਤਾਂ ਦੂਜੇ ਖਿਆਲ ਉਦੋਂ ਤੁਹਾਡੇ ਕੋਲ ਨਹੀਂ ਆਉਣਗੇ। ਜਦ ਕੋਈ ਸੁਣਾਊਗਾ ਤਾਂ ਸੁਣੋਗੇ ਕੀ? ਜਦ ਇੱਕ ਦਾ ਸਿਮਰਨ, ਜਦ ਇੱਕ ਦਾ ਸਿਮਰਨ ਇਸ ਨੂੰ ਈਸ਼ਰ ਦੀ ਕਿਰਪਾ ਤੇ, ਪਰਮੇਸ਼ਰ ਦੀ ਕਿਰਪਾ ਤੇ, ਗੁਰੂ ਦੀ ਕਿਰਪਾ ਤੇ ਪ੍ਰਾਪਤ ਹੋਇਆ, ਫੇਰ ਇਹਦਾ ਮਨ ਉਹ ਜਿਹੜੀਆਂ ਲਹਿਰਾਂ ਨੇ ਸਮੁੰਦਰ ਦੀਆਂ, ਨਾਨਾ ਪ੍ਰਕਾਰ ਦੇ ਖਿਆਲ, ਉਹਨਾਂ ਸਾਰਿਆਂ ਨੂੰ ਕੱਟ ਕੇ ਇਹਦੇ ਵਿੱਚ ਸਥਿਤ ਹੋ ਜਾਂਦਾ ਹੈ। ਜਦ ਇੱਕ ਦਾ ਸਿਮਰਨ ਇਸ ਨੂੰ ਈਸ਼ਰ ਦੀ ਕਿਰਪਾ ਤੇ, ਪਰਮੇਸ਼ਰ ਦੀ ਕਿਰਪਾ ਤੇ, ਗੁਰੂ ਦੀ ਕਿਰਪਾ ਤੇ ਪ੍ਰਾਪਤ ਹੋਇਆ, ਫੇਰ ਇਹਦਾ ਮਨ ਉਹ ਜਿਹੜੀਆਂ ਲਹਿਰਾਂ ਨੇ ਸਮੁੰਦਰ ਦੀਆਂ, ਨਾਨਾ ਪ੍ਰਕਾਰ ਦੇ ਖਿਆਲ, ਉਹਨਾਂ ਸਾਰਿਆਂ ਨੂੰ ਕੱਟ ਕੇ ਇਹਦੇ 'ਚ ਸਥਿਤ ਹੋ ਜਾਂਦਾ। ਪਰ ਜਦ ਇਹ ਸਿਮਰਨ ਕਰੇ, ਮਨ ਇਹਦਾ ਇੱਕ ਦੇ ਨਾਲੋਂ ਅਲੱਗਾ ਨਾ ਹੋਵੇ। ਜਦ ਇਹ ਸਿਮਰਨ ਕਰੇ ਤਾਂ ਮਨ ਇਹਦਾ ਇੱਕ ਦੇ ਨਾਲੋਂ ਅਲੱਗਾ ਨਾ ਹੋਵੇ। ਸਾਹਿਬ ਮੇਰਾ ਏਕੋ ਹੈ, ਏਕੋ ਹੈ, ਭਾਈ ਏਕੋ ਹੈ। ਉਹ ਤਾਂ ਇੱਕ ਹੈ, ਉਹ ਤਾਂ ਇੱਕ ਹੈ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਉਹ ਇੱਕੋ ਹੀ ਸਾਰਿਆਂ ਦਾ ਮਾਲਕ ਹੈ। ਉਹਦਾ ਸਿਮਰਨ ਮੈਨੂੰ ਪਰਮੇਸ਼ਰ ਦੀ ਕਿਰਪਾ ਤੇ ਮਾਤਾ ਦੇ ਗਰਭ ਵਿੱਚ ਪ੍ਰਾਪਤ ਹੋਇਆ ਤੇ ਮੈਂ ਇਹਨਾਂ ਸਾਰਿਆਂ ਤੋਂ ਪਾਰ ਹੋ ਗਿਆ। ਤਾਰਹੁ ਤਾਰਨਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨਹਾਰੇ। ਹੇ ਤਾਰਨਹਾਰ ਪਰਮੇਸ਼ਰ, ਤੂੰ ਹੀ ਤਾਰਨਹਾਰ ਹੈ। ਮੈਨੂੰ ਵੀ ਇਸ ਚੋਂ ਤਾਰਿਆ ਹੈ ਸਿਮਰਨ ਦੁਆਰਾ। ਸਿਮਰਨ ਇੱਕ ਇਹੋ ਜਿਹਾ ਸਾਧਨ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਹੈ, ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ।
ਹੋਰ ਕੋਈ ਸਾਧਨ ਨਹੀਂ ਦੱਸਿਆ। ਇੱਕ ਸਿਮਰਨ ਇਕੱਲਾ ਸਾਧਨ ਹੈ ਜਿਹੜਾ ਇਸ ਨੂੰ ਜਨਮ ਮਰਨ ਦੇ ਚੱਕਰ ਚੋਂ ਕੱਢ ਕੇ ਲੈ ਜਾਂਦਾ। ਇੱਕ ਸਿਮਰਨ ਇਕੱਲਾ ਸਾਧਨ ਹੈ ਜਿਹੜਾ ਇਸ ਨੂੰ ਜਨਮ ਮਰਨ ਦੇ ਚੱਕਰ ਚੋਂ ਕੱਢ ਕੇ ਲੈ ਜਾਂਦਾ। ਇਹੋ ਦੁਨੀਆ ਦੇ ਮਹਾਪੁਰਸ਼ ਉਪਦੇਸ਼ ਕਰਦੇ ਨੇ ਕਿ ਭਾਈ ਸਿਮਰਨ ਨਾ ਛੱਡੀਂ, ਸਿਮਰਨ ਨਾ ਭੁੱਲੀਂ। ਸਿਮਰਨ ਦਾ ਪਰਪੱਕ ਹੋ ਜਾਣਾ ਹੀ ਗਿਆਨ ਹੈ। ਸਿਮਰਨ ਦਾ ਪਰਪੱਕ ਹੋ ਜਾਣਾ ਹੀ ਗਿਆਨ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਜਿਹੜਾ ਸਾਰਿਆਂ ਜੀਵਾਂ ਦਾ, ਚਾਰ ਖਾਣੀਆਂ ਦਾ ਦਾਤਾ ਹੈ, ਉਹਨੂੰ ਭੁੱਲਣਾ ਨਹੀਂ। ਉਹਦੀ ਭੁੱਲ ਹੀ ਅਗਿਆਨ ਹੈ ਤੇ ਉਹਦੇ ਸਿਮਰਨ ਦਾ ਪੱਕ ਜਾਣਾ ਹੀ ਗਿਆਨ ਹੈ। ਏਕ ਚਿੱਤ ਜੇ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇਹ ਦਸਮ ਪਾਤਸ਼ਾਹ ਮਹਾਰਾਜ ਕਹਿੰਦੇ, ਏਕ ਚਿੱਤ ਜੇ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਜੇ ਇੱਕ ਛਿਨ ਮਾਤਰ ਵੀ ਸਿਮਰਨ ਪੱਕ ਜਾਏ, ਜੇ ਇੱਕ ਛਿਨ ਮਾਤਰ ਵੀ ਸਿਮਰਨ ਪੱਕ ਜਾਏ, ਇਹਨੂੰ ਪ੍ਰਤੱਖ ਹੋ ਜਾਏ ਆਤਮਾ ਦਾ, ਤੇ ਜਨਮ ਮਰਨ ਕਟਿਆ ਜਾਏ। ਇਹ ਦਸਮ ਪਾਤਸ਼ਾਹ ਦਾ ਮਹਾਵਾਕ ਹੈ। ਇਸ ਕਰਕੇ ਹੁਣ ਆਪਣੇ ਅੰਦਰ ਵਿਚਾਰ ਕਰ ਲਓ ਬਈ ਸਿਮਰਨ ਨੇ ਮੈਨੂੰ ਇਹਨਾਂ ਲਹਿਰਾਂ ਚੋਂ ਕੱਢ ਦਿੱਤਾ, ਮੇਰੇ ਤੇ ਬੜੀ ਭਾਰੀ ਕਿਰਪਾ ਹੋਈ। ਤੁਸੀਂ ਵੀ ਭਾਈ ਸਿਮਰਨ ਕਰਿਆ ਕਰੋ। ਪੰਚਮ ਪਾਤਸ਼ਾਹ ਦਾ ਤਾਤਪਰਜ ਇਹ ਹੈ। ਬੋਲੋ ਸਤਿ।